ਤਾਂ ਇਸ ਵਕਤ ਅਸੀਂ ਬੋਹੜੀ ਸਾਹਿਬ ਤੇ ਬਣੀ ਉਸ ਪੁਰਾਣੀ ਖੂਹੀ ਦੇ ਉੱਤੇ ਮੌਜੂਦ ਹੈ। ਦੱਸਿਆ ਜਾ ਰਿਹਾ ਕਿ ਇਹ ਬੋਹੜੀ ਦਾ ਇੱਕ ਦਰਖਤ ਹੁੰਦਾ ਸੀ, ਇੱਕ ਰੁੱਖ ਹੁੰਦਾ ਸੀ, ਜਿਸ ਰੁੱਖ ਦੀ ਛਾਂ ਦੇ ਹੇਠਾਂ ਬੈਠ ਕੇ ਠੰਡਾ ਜਲ ਛਕਿਆ ਕਰਦੇ ਸਨ ਜਿਹੜੇ ਵੀ ਇੱਥੇ ਰਾਹਗੀਰੀ ਪਹੁੰਚਦੇ ਸਨ ਇਸ ਖੂਹੀ ਦੇ ਵਿੱਚੋਂ। ਇਤਿਹਾਸ ਦੱਸਦਾ ਹੈ ਕਿ ਪੰਦਰਾਂ ਮਾਰਚ ਉੱਨੀ ਸੌ ਚਾਲੀ ਤੋਂ ਇਸ ਇਤਿਹਾਸਿਕ ਗੁਰਦੁਆਰੇ ਦੇ ਵਿੱਚ ਹੋਲੇ ਮਹੱਲੇ ਦਾ ਮੇਲਾ ਕਰਵਾਇਆ ਜਾਂਦਾ ਹੈ। ਤਾਂ ਬੇਸਬਰੀ ਦੇ ਨਾਲ ਸਭ ਨੂੰ ਇੰਤਜ਼ਾਰ ਹੋਏਗਾ ਕਿ ਆਖਿਰਕਾਰ ਇਤਿਹਾਸ ਹੈ ਕੀ। ਤਾਂ ਆਓ ਤੁਹਾਨੂੰ ਜਾਣੂ ਕਰਵਾਉਂਦੇ ਹਾਂ, ਥੋੜੀ ਬਹੁਤੀ ਗੱਲਬਾਤ ਸਾਂਝੀ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਨਾਲ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਸਾਂਝੀ ਕਰ ਸਕੀਏ। ਇਹ ਬੋਹੜੀ ਸਾਹਿਬ, ਇਹ ਜਿਸ ਜਗ੍ਹਾ ਦੇ ਉੱਤੇ ਬੈਠੇ ਕਿਤੇ ਨਾ ਕਿਤੇ ਹਰ ਕੋਈ ਸੰਗਤ ਇੱਥੇ ਪਹੁੰਚਦੀ ਸੀ ਤਾਂ ਬੋਹੜੀ ਸਾਹਿਬ ਦੀ ਛਾਂ ਦੇ ਥੱਲੇ ਬਹਿੰਦੀ ਸੀ। ਤੇ ਇੱਧਰ ਪਾਸੇ ਇੱਕ ਖੂਹੀ ਆ ਜਿਹੜੀ ਅਸੀਂ ਤੁਹਾਨੂੰ ਦਿਖਾਈ ਵੀ ਹੈ। ਇਸ ਖੂਹੀ ਦੇ ਵਿੱਚ ਠੰਡਾ ਜਲ ਛਕ ਕੇ ਆਪਣੇ ਆਪ ਨੂੰ ਤ੍ਰਿਪਤ ਮਹਿਸੂਸ ਕਰਦੀਆਂ ਸਨ ਸੰਗਤਾਂ ਜਿਹੜੀ ਇੱਥੇ ਪਹੁੰਚਦੀਆਂ। ਸਾਡੇ ਨਾਲ ਸੇਵਾਦਾਰ ਜੀ ਪਰਮਿੰਦਰ ਸਿੰਘ ਜੀ ਮੌਜੂਦ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਫਤਿਹ ਜੀ।
ਇਤਿਹਾਸ ਜਾਣਨਾ ਚਾਹੁੰਦੇ ਆ ਜਿਹੜੇ ਦਰਸ਼ਕ ਸਾਡੇ ਨਾਲ ਜੁੜੇ ਆ ਕਿ ਆਖਿਰ ਕੀ ਇਤਿਹਾਸ ਹੈ ਬੋਹੜੀ ਸਾਹਿਬ ਦਾ?
ਇਤਿਹਾਸ ਦਾ ਇਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਅੰਮ੍ਰਿਤਸਰ ਛੱਡ ਕੇ ਵਡਾਲੀ ਸਾਹਿਬ ਆਣ ਕੇ ਵਸ ਗਏ ਆ।
ਜੀ
ਅੰਮ੍ਰਿਤਸਰ ਤੋਂ ਵਡਾਲੀ ਹੁੰਦਾ ਇਹ ਸੜਕ ਪਹਿਲਾਂ ਵੀ ਜਾਂਦੀ ਤੇ ਹੁਣ ਵੀ ਉਸ ਟਾਈਮ ਜਾਂਦੀ ਹੈ, ਜਿਹੜੀ ਬੋਹੜੀ ਸਾਹਿਬ ਦੇ ਅਗਲੇ ਪਾਸੇ ਫਰੰਟ ਸਾਈਡ ਤੋਂ ਲੰਘਦੀ ਹੈ।
ਜੀ
ਜਦੋਂ ਅੰਮ੍ਰਿਤਸਰ ਜਾਂਦੇ ਹੁੰਦੇ ਸੀ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ, ਇਸ ਸਥਾਨ ਉੱਤੇ ਬੈਠ ਕੇ ਦਮ ਲਿਆ ਕਰਦੇ ਸਨ। ਇੱਥੇ ਇਹ ਖੂਹੀ ਲੱਗੀ ਸੀ, ਪੁਰਾਣੀ ਖੂਹੀ ਆ।
ਹੂੰ
ਇੱਥੋਂ ਆਣ ਕੇ ਜਲ ਛਕ ਕੇ ਇੱਥੇ ਬੋਹੜੀ ਦਾ ਦਰਖਤ ਹੈ, ਬੋਹੜੀ ਦੇ ਦਰਖਤ ਥੱਲੇ ਬੈਠ ਕੇ ਆਰਾਮ ਕਰਕੇ ਦਸ ਪੰਦਰਾਂ ਮਿੰਟ, ਅੱਧਾ ਘੰਟਾ ਜਿੰਨਾ ਵੀ ਆਰਾਮ ਕਰਕੇ ਫੇਰ ਇੱਥੋਂ ਅੱਗੇ ਜਿਹੜਾ ਆਪਣੀ ਮੰਜ਼ਿਲ ਵੱਲ ਜਾਂਦੇ ਹੁੰਦੇ ਸੀ। ਆਉਂਦੀ ਵਾਰ ਵੀ ਅੰਮ੍ਰਿਤਸਰ ਜਾਣ ਲੱਗਿਆ ਵੀ ਜਦੋਂ ਅੰਮ੍ਰਿਤਸਰ ਤੋਂ ਵਾਪਸ ਗੁਰੂ ਗੁਰੂ ਕੀ ਵਡਾਲੀ ਉਹਨਾਂ ਨੇ ਆਉਣਾ, ਉਸ ਵੇਲੇ ਵੀ ਇਸ ਸਥਾਨ ਤੇ ਬੈਠ ਕੇ ਉਹਨਾਂ ਦਮ ਲਿਆ ਕਰਦੇ।
ਕਹਿੰਦੇ ਜਦੋਂ ਗੁਰੂ ਅਰਜਨ ਦੇਵ ਜੀ ਵਡਾਲੀ ਸਾਹਿਬ ਦੇ ਵਿੱਚ ਵਾਸ ਕੀਤਾ ਉਹਨਾਂ ਨੇ, ਤਾਂ ਹਰ ਪਾਸੇ ਕਿਤੇ ਨਾ ਕਿਤੇ ਖੁਸ਼ੀਆਂ ਸ਼ੁਰੂ ਹੋ ਗਈਆਂ ਕਿ ਵਡਾਲੀ ਦੇ ਵਿੱਚ ਗੁਰੂ ਸਾਹਿਬ ਆ ਗਏ ਨੇ।
ਵਡਾਲੀ ਸਾਡਾ ਨਾਲ ਹੀ ਜਨਮ ਸਥਾਨ ਹੈ। ਉਹ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਜਨਮ ਜਿਹੜਾ ਗੁਰੂ ਕੀ ਵਡਾਲੀ ਵਿਖੇ ਹੋਇਆ ਹੈ।
ਜੀ।
ਗੁਰੂ ਮਹਾਰਾਜ ਨੇ ਭਾਗ ਲਏ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਘਰ ਬਾਬਾ ਬੁੱਢਾ ਜੀ ਵਿਉਂਤ ਬੰਦਗੀ ਕਰਕੇ ਬਾਬਾ ਬੁੱਢਾ ਜੀ ਨੂੰ ਮਾਣ ਬਖਸ਼ਿਸ਼ ਕੀਤਾ ਹੈ ਗੁਰੂ ਸਾਹਿਬ ਨੇ, ਤੇ ਗੁਰੂ ਬਾਬਾ ਬੁੱਢਾ ਜੀ ਨੇ ਵਰ ਦਿੱਤਾ ਹੈ।
ਹੂੰ ਹੂੰ ਅੱਛਾ, ਇਹ ਜਿਹੜਾ ਖੂਹੀ ਹੈ ਜਿਹੜੀ, ਇਹ ਹਜੇ ਵੀ ਹੈਗੀ ਹੈ ਜਾਂ ਫਿਰ ਕਿਸ ਤਰੀਕੇ ਨਾਲ ਥੱਲੇ ਕਿੰਨੀ ਕੁ ਡੂੰਘੀ ਹੈ ਖੂਹੀ, ਇਹਦੇ ਬਾਰੇ ਥੋੜੀ ਜਾਣੂ ਕਰੋ।
ਖੂਹੀ ਇਹਨੂੰ ਹੁਣ ਚੱਲਦੀ ਨਹੀਂ ਗੀ, ਉਹ ਮਕੇ ਉਸ ਦਾ ਇਹ ਆਪਣੇ ਰੱਖੀ ਆ ਵੀ ਯਾਦ ਜੇ ਯਾਦ ਯਾਦਗਾਰ ਰੱਖੀ ਆ। ਖੂਹੀ ਚੱਲਦੀ ਨਹੀਂ ਗੀ, ਥੱਲੇ ਪਾਣੀ ਜਿਹੜਾ ਕਾਫੀ ਜਿਹੜੇ ਪੰਜਾਬ ਦੇ ਪਾਣੀ ਕਾਫੀ ਡੂੰਘੇ ਚਲੇ ਗਏ ਆ, ਇਹ ਕਰਕੇ ਖੂਹੀ ਉੱਤੋਂ ਛੱਤ ਦਿੱਤੀ, ਖੂਹੀ ਚੱਲਦੀ ਨਹੀਂ ਗੀ ਹੁਣ, ਪਰ ਪਹਿਲਾਂ ਖੂਹੀ ਜਿਹੜੀ ਚੱਲਦੀ ਰਹੀ ਹੈ।
ਅੱਛਾ, ਜੇ ਜਿਹੜੀ ਇਤਿਹਾਸ ਬਾਹਰ ਲੱਗਾ ਉਹਦੇ ਹਿਸਾਬ ਦੇ ਨਾਲ ਦੱਸਿਆ ਜਾ ਰਿਹਾ ਕਿ ਪੰਦਰਾਂ ਪੰਦਰਾਂ ਸੌ ਚੁਰਾਨਵੇਂ ਈਸਵੀ ਵਿੱਚ ਛੱਡ ਕੇ ਨਾ ਜਿਹੜੇ ਗੁਰੂ ਅਰਜਨ ਦੇਵ ਜੀ ਹੈ ਛੱਡ ਕੇ ਤੇ ਵਡਾਲੀ ਪਿੰਡ ਦੇ ਵਿੱਚ ਵਸ ਗਏ ਸਨ। ਤਾਂ ਇਹੋ ਹੀ ਜਾਂ ਕਹਿ ਸਕਦੇ ਹਾਂ ਅਨੇਕਾਂ ਸਾਲ ਹੋ ਚੁੱਕੇ ਨੇ ਹਨਾ ਇਹ ਜਿਹੜੀ ਚੀਜ਼ ਨੂੰ।
ਹਾਂਜੀ ਹਾਂਜੀ।
ਤਾਂ ਜੇਕਰ ਅਸੀਂ ਇਸ ਹੋਲੇ ਮਹੱਲੇ ਦੀ ਗੱਲ ਕਰੀਏ ਤਾਂ ਉਹਦੀ ਸ਼ੁਰੂਆਤ ਕਦੋਂ ਹੋਈ ਸੀ ਜਿਹੜੀ ਇੱਥੇ ਮਨਾਇਆ ਜਾਂਦਾ ਸੀ?
ਇੱਕ ਪਿੰਡ ਕੋਟ ਖਾਲਸਾ ਦੇ ਸਾਡੇ ਬਜ਼ੁਰਗ ਜਿਹੜੇ ਪੰਜ ਜਣੇ ਇਕੱਠੇ ਹੋਏ ਸੀ। ਪਹਿਲੋਂ ਇੱਥੇ ਇਸ ਇਲਾਕੇ ਛਿੰਝ ਪੈਂਦੀ ਹੁੰਦੀ ਸੀ।
ਜੀ
ਛਿੰਝ ਪੈਣ ਤੋਂ ਬਾਅਦ ਇੱਥੇ ਲੜਾਈ ਝਗੜੇ ਕਾਫੀ ਹੁੰਦੇ ਸੀ, ਘੋਲ ਹੋਣੇ, ਕਬੱਡੀ ਹੋਣੀ। ਇੱਕ ਵਾਰ ਕਾਫੀ ਜ਼ਿਆਦਾ ਇੱਥੇ ਮਕੇ ਜ਼ਿਆਦਾ ਲੜਾਈ ਜ਼ਬਰਦਸਤ ਹੋਈ ਤੇ ਪੁਰਾਣੇ ਬਜ਼ੁਰਗਾਂ ਨੇ ਸੋਚਿਆ ਕਿਉਂ ਨਾ ਹੋਵੇ ਕੋਈ ਧਾਰਮਿਕ ਉਪਰਾਲਾ ਜਿਹੜਾ ਕੀਤਾ ਜਾਵੇ, ਤੇ ਇੱਥੇ ਉਹਨਾਂ ਨੇ ਹੋਲਾ ਮਹੱਲਾ ਆਪ ਦਰੀਆਂ ਲੈ ਕੇ ਚੁੱਕ ਕੇ ਜਾ ਕੇ ਟੈਂਟ ਤੋਂ ਲਿਆ ਕੇ ਮੋਢਿਆਂ ਤੇ ਦਰੀਆਂ ਚੁੱਕ ਕੇ ਲਿਆ ਕੇ ਤੇ ਹੋਲਾ ਮਹੱਲਾ ਜਿਹੜਾ ਸ਼ੁਰੂ ਕੀਤਾ, ਜਿਹੜਾ ਕਿ ਹੁਣ ਗਿਣਤੀ ਦੇ ਵਿੱਚ ਉਹ ਤੋਂ ਪਹਿਲਾਂ ਵੀ ਚਾਰ ਪੰਜ ਹੋਲੇ ਮਹੱਲੇ ਹੋ ਗਏ ਸੀ ਜਿਹੜੇ ਗਿਣਤੀ ਨਹੀਂ ਸੀ।
ਹਾਂਜੀ
ਪੰਜ ਪੰਜਾਸੀ ਹੋਲੇ ਮਹੱਲੇ ਜਿਹੜੇ ਆ ਹੁਣ ਅੱਜ ਤੱਕ ਜਿਹੜੇ ਆ ਚੱਲੇ ਆਉਣ ਦੇ ਆ, ਪੰਜਾਸੀ ਹੋਲਾ ਮਹੱਲਾ ਅਰਕਾਂ ਬੜੇ ਸੰਗਤ ਜਿਹੜੀ ਬੜੇ ਪ੍ਰੇਮ ਪਿਆਰ ਅਤੇ ਉਤਸ਼ਾਹ ਦੇ ਨਾਲ ਜਿਹੜੇ ਮਨਾ ਰਹੀ ਹੈ।
ਜੀ ਜੀ ਬਿਲਕੁਲ ਬਿਲਕੁਲ। ਅੱਛਾ ਬਾਬਾ ਜੀ, ਇਹਦੇ ਬਾਰੇ ਜਾਣਕਾਰੀ ਦਿਓ। ਜਾਂ ਸਾਹਮਣੇ ਜਿੱਥੇ ਜਦੋਂ ਅਸੀਂ ਗੁਰਦੁਆਰੇ ਦੇ ਅੰਦਰ ਐਂਟਰ ਹੁੰਨੇ ਆ ਤਾਂ ਇੱਕ ਸਥਾਨ ਬਣਾਇਆ ਗਿਆ ਜਿੱਥੇ ਚਿਰਾਗ ਜਗਦਾ ਪਿਆ, ਦੀਵਾ ਜਗਦਾ ਪਿਆ, ਤੇਲ ਉਹਦੇ ਉੱਤੇ ਚੜਦਾ ਪਿਆ, ਉਹ ਕੀ ਸਥਾਨ ਹੈ?
ਉਹ ਇਸ ਤਰ੍ਹਾਂ ਸਾਡੇ ਇੱਥੇ ਇੱਕ ਬਜ਼ੁਰਗ ਹੁੰਦੇ ਸੀ, ਉਹਨਾਂ ਨੇ ਹੌਲੀ ਹੌਲੀ ਇੱਥੇ ਤੇਲ ਤੇਲ ਪਾਉਣਾ ਸ਼ੁਰੂ ਕਰਤਾ। ਇਹ ਜਿਹੜੀ ਇੱਥੇ ਤੇਲ ਹੁਣ ਇਹ ਜਗ੍ਹਾ ਅਸੀਂ ਇੱਥੋਂ ਬਦਲਤੀ। ਪਹਿਲੋਂ ਜਗ੍ਹਾ ਇਹ ਹੁੰਦੀ ਸੀ, ਇਹ ਸਮਾਧ ਸੀ ਬਾਬਾ ਜੀ ਦੀ। ਇਹ ਜਿਹੜਾ ਹੁਣ ਬੜਾ ਆਲੀਸ਼ਾਨ ਕਮਰਾ ਬਣਾਇਆ, ਇੱਥੇ ਸਮਾਧ ਸੀ।
ਅੱਛਾ ਅੱਛਾ
ਸਮਾਧ ਨੂੰ ਉੱਥੇ ਥੱਲੇ ਨਿਸ਼ਾਨ ਅਸੀਂ ਰੱਖ ਲਿਆ ਵਾ, ਉੱਥੇ ਦੀਵਾ ਜਿਹੜਾ ਉੱਥੇ ਜਗਦਾ ਸੀ। ਲੇਕਿਨ ਉਹਨਾਂ ਨੇ ਕਦੀ ਇਹ ਨਹੀਂ ਸੀ ਆਖਿਆ ਕਿ ਇੱਥੇ ਜਿਹੜਾ ਦੀਵਾ ਕਿਉਂ ਜਗਦਾ। ਲੇਕਿਨ ਉਹਨਾਂ ਨੂੰ ਇੱਥੇ ਹੀ ਮਹਾਨਤਾ ਦਾ ਜਿਹੜਾ ਸਾਰਾ ਪਤਾ ਸੀ।
ਹੂੰ
ਆਣ ਕੇ ਇੱਥੇ ਰਾਤ ਆਉਣ ਦਿਨ ਆਉਂਦੇ ਸੀ, ਆਣ ਕੇ ਨਤਮਸਤਕ ਹੋ ਕੇ ਜਾਂਦੇ ਰਹੇ, ਦੀਵਾ ਦੀਵਾ ਆਪ ਜਗਾ ਕੇ ਜਾਂਦੇ ਰਹੇ ਆ ਖਾੜਕੂ ਸਿੰਘ ਆਣ ਕੇ ਇੱਥੇ।
ਅੱਛਾ, ਸੰਗਤ ਦੀ ਪ੍ਰਵਿੰਦਰ ਜੀ ਗੱਲ ਕੀਤੀ ਜਾਵੇ ਤਾਂ ਸੰਗਤ ਦਾ ਕਿੰਨਾ ਇਕੱਠ ਹੋਣਾ ਸ਼ੁਰੂ ਹੋ ਜਾਂਦਾ ਜਦੋਂ ਹੋਲਾ ਮਹੱਲਾ ਕਰੀਬ ਆਉਂਦਾ ਹੈ?
ਸੰਗਤ ਦਾ ਇਕੱਠ ਜੇ ਮੈਂ ਕੱਲ੍ਹ ਬੜੀ ਮੈਂ ਮਾਣ ਵਾਲੀ ਗੱਲ ਆਖਦਾ, ਅਨੰਦਪੁਰ ਸਾਹਿਬ ਤੋਂ ਦੂਜੇ ਨੰਬਰ ਤੇ ਕੋਟ ਖਾਲਸਾ ਦੇ ਹੋਲਾ ਮਹੱਲਾ, ਜੇ ਲੱਖਾਂ ਦੀ ਤਾਦਾਦ ਦੇ ਸੰਗਤ ਜਿਹੜੀ ਆਉਂਦੀ ਹੈ। ਜੇ ਧਾਰਮਿਕ ਤੌਰ ਤੇ ਜੇ ਮੈਂ ਵੇਖਾਂ ਤਾਂ ਸ਼ਾਇਦ ਮੇਰਾ ਪੰਜਾਬ 'ਚੋਂ ਪਹਿਲੇ ਨੰਬਰ ਤੇ ਜਿਹੜਾ ਧਾਰਮਿਕ ਤੌਰ ਤੇ ਪਿੰਡ ਕੋਟ ਖਾਲਸਾ ਦਾ ਹੋਲਾ ਮਹੱਲਾ ਹੈ, ਕਿਉਂ ਜੋ ਕਿ ਦੋ ਸੌ ਪਚਵੰਜਾ ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਆ ਸੰਪੂਰਨ ਜਿਹਨਾਂ ਦੇ ਭੋਗ ਪੈਣੇ ਹਨ।
ਜੀ
ਉਸ ਤੋਂ ਬਾਅਦ ਪੰਜਵੀਂ ਦੇ ਉੱਤੇ ਤੀਹ ਅਖੰਡ ਪਾਠ ਸਾਹਿਬ ਜਿਹੜੇ ਪੰਜਵੀਂ ਤੇ ਤੇ ਆ।
ਹੂੰ ਹੂੰ
ਉਸ ਤੋਂ ਬਾਅਦ ਦੋ ਦੋ ਅਖੰਡ ਪਾਠ ਜਿਹੜੇ ਆ, ਹਰ ਦੋ ਦੋ ਅਖੰਡ ਪਾਠ ਫੇਰ ਜਿਹੜੇ ਰੱਖਣੇ ਆ। ਕਿ ਇਹ ਸਾਰੇ ਜਿੰਨੇ ਅਖੰਡ ਪਾਠ ਹੈ ਨਹੀਂ, ਇਹ ਸਾਰੇ ਸੰਗਤ ਦੇ ਵੱਲੋਂ ਹੀ ਆ, ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਕਈਆਂ ਮੇਰੇ ਭੈਣਾਂ ਨੇ ਬੱਚੇ ਮਿਲਦੇ ਹਨ, ਬੱਚਿਆਂ ਨੂੰ ਨੌਕਰੀਆਂ ਮਿਲਦੀਆਂ ਹਨ, ਬੱਚੇ ਬਾਹਰ ਗਏ ਹਨ, ਇਸ ਸਥਾਨ ਦੇ ਨਾਲ ਜਿਹੜੇ ਜੁੜਦੇ ਹਨ
ਯਾਨੀ ਕਿ ਵੱਡੀ ਗਿਣਤੀ 'ਚ ਸੰਗਤ ਇਸ ਕਰਕੇ ਹੌਲੀ ਹੌਲੀ ਵਧਣੀ ਸ਼ੁਰੂ ਹੋ ਗਈ ਹੈ ਕਿ ਮਨੋਕਾਮਨਾ ਪੂਰਨ ਹੁੰਦੀਆਂ ਨੇ, ਜਿਹੜਾ ਇੱਥੇ ਆਉਂਦਾ, ਜੋ ਅਰਦਾਸ ਕੀਤੀ ਜਾਂਦੀ ਹੈ, ਜੋ ਮੰਨਤ ਮੰਗੀ ਜਾਂਦੀ ਹੈ, ਉਹ ਪੂਰੀ ਆਉਂਦੀ ਹੈ।
ਲੱਖਾਂ ਦੇ ਹਿਸਾਬ ਨਾਲ। ਤੁਸੀਂ ਇੱਥੇ ਵੇਖਿਆ ਹੀ ਹੈ ਬਾਬਾ ਜੀ ਅਰਦਾਸ ਕਰਨ ਦੇ ਸੀ, ਹੁਣ ਵੀ ਅੰਦਰ ਅਰਦਾਸ ਹੋਣ ਡਈ ਆ। ਬਹੁਤ ਮੇਰਾ ਅਰਦਾਸਾਂ ਜਿਹੜੀਆਂ ਕਿਸੇ ਕਿਸੇ ਨੂੰ ਬੱਚਾ ਮਿਲਦਾ, ਕਿਸੇ ਨੂੰ ਨੌਕਰੀ ਵਾਸਤੇ ਆ, ਕੋਈ ਕਿਸੇ ਦਾ, ਜਿਹਨਾਂ ਕਈਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਉਹ ਸ਼ੁਕਰਾਨਾ ਕਰਾਉਂਦੇ ਆ, ਤੇ ਅੱਗੋਂ ਕਈ ਕਈ ਵਾਸਤੇ ਕਈ ਬੇਨਤੀਆਂ ਕਰਦੇ, ਉਹਨਾਂ ਦੀਆਂ ਮਨੋਕਾਮਨਾ ਵੀ ਬਾਬਾ ਜਿਹੜੀਆਂ ਪੂਰੀਆਂ ਕਰਦੇ।
ਜੀ ਇਹ ਉਹੀ ਜੀ ਜੀ ਜੀ
ਇੱਕ ਹੋਰ ਇਤਿਹਾਸ ਦੱਸਦਾ, ਇੱਕ ਹੋਰ ਗੱਲ ਮੈਂ ਬੜੀ ਮਾਣ ਇੱਥੋਂ ਕਹਿਣੀ ਚਾਹੁੰਦਾ, ਜਿਹੜਾ ਇਸ ਸਥਾਨ ਤੇ ਨਿਮਾਣਾ ਬਣ ਕੇ ਆਇਆ ਨਾ, ਉਹਨੂੰ ਹਰ ਇੱਕ ਚੀਜ਼ ਇੱਥੋਂ ਮਿਲੀ ਹੈ ਤੇ ਉਹਨਾਂ ਦਾ।
ਜੀ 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 ਅੱਛਾ, ਇਹ ਇਹ ਮੈਂ ਇਸ ਦੀ ਜਾਣਨਾ ਚਾਹੁੰਦਾ, ਇਹ ਉਹੀ ਬੋਹੜੀ ਸਾਹਿਬ ਜਿੱਥੇ ਗੁਰੂ ਸਾਹਿਬ ਵੀ ਆ ਕੇ ਸ਼ਾਮ ਆਉਂਦੇ ਸੀ, ਤਾਂ ਇਹ ਦਰਸ਼ਨ ਦੀਦਾਰੇ ਕਰਾਓ ਸੰਗਤ ਨੂੰ, ਜਿਹੜੀ ਸੰਗਤ ਦੇਸ਼ਾਂ ਵਿਦੇਸ਼ਾਂ 'ਚ ਬੈਠੀ ਦੇਖਦੀ ਪਈ ਹੈ।
ਹਾਂਜੀ ਹਾਂਜੀ
ਇਹ ਉਹ ਵ੍ਰਿਕਸ਼ ਹੈ, ਇਹ ਉਹ ਬੋਹੜੀ ਸਾਹਿਬ ਹੈ ਜਿੱਥੇ ਗੁਰੂ ਸਾਹਿਬ ਆਪ ਆ ਕੇ ਛਾਂ ਦਾ ਕਿਤੇ ਨਾ ਕਿਤੇ ਛਾਂ ਆਉਂਦੇ ਸੀ।
ਇਹ ਹਾਂਜੀ ਇਹ ਉਹੀ ਦਰਖਤ ਹੈ ਜੀ, ਬੋਹੜੀ ਸਾਹਿਬ ਹੈ ਜੀ, ਜਿਹੜਾ ਬੋਹੜੀ ਤੋਂ ਜਿਹੜਾ ਬੋਹੜੀ ਸਾਹਿਬ ਬਣ ਗਿਆ, ਜਿੱਥੇ ਬਹਿ ਮੇਰਾ ਸਤਿਗੁਰ ਸਥਾਨ ਸੁਹਾਵਾ ਰਾਮ ਰਾਜੇ ਤੇ ਮਹਾਂ, ਜਿੱਥੇ ਗੁਰੂ ਸਾਹਿਬ ਆਣ ਕੇ ਬੈਠੇ ਬਹਿੰਦੇ ਰਹੇ ਆ, ਉਹ ਇਹੋ ਜਿਹੇ ਸਥਾਨ ਸੁਹਾਵਾ ਵਾ।
ਜੀ
ਇੱਥੇ ਮੇਲੇ ਲੱਗਦੇ ਆ, ਸਾਡੇ ਸੰਤ ਹੋਏ ਆ ਜਿਹੜੇ, ਜਿਨ੍ਹਾਂ ਦਾ ਨਾਮ ਉਹ ਆਪ ਦੱਸਦੇ ਨਹੀਂ ਹੁੰਦੇ ਉਹਨਾਂ ਦਾ। ਅਸੀਂ ਸਾਡੇ ਜਿਹੜੇ ਬਜ਼ੁਰਗ ਅਸੀਂ ਤੇ ਉਹਨਾਂ ਨੂੰ ਵੇਖਿਆ ਨਹੀਂ ਆ। ਸਾਡੇ ਬਜ਼ੁਰਗਾਂ ਨੇ ਉਹਨਾਂ ਦਾ ਨਾਮ ਮਸਤ ਰਾਮ ਰੱਖ ਲਿਆ ਕਿ ਉਹ ਮਸਤ ਰਹਿੰਦੇ ਹੁੰਦੇ ਸੀ। ਉਹਨਾਂ ਦੇ ਸਰੀਰ ਦੇ ਅੰਗ ਜਿਹੜੇ ਆ ਨਹੀਂ ਸਾਰੇ ਖਿੱਲਰ ਜਾਂਦੇ ਹੁੰਦੇ ਸੀ, ਇੱਥੋਂ ਤੱਕ ਸਾਰੇ ਖਲੀਰ ਦੇ। ਕਈ ਵਾਰ ਇੱਥੋਂ ਇੱਕ ਵਾਰ ਕੋਈ ਆਇਆ, ਆਣ ਕੇ ਵੇਖਿਆ ਕਿ ਬਾਬੇ ਨੂੰ ਰਾਤ ਕੋਈ ਵੱਢ ਕੇ ਸੁੱਟ ਗਿਆ। ਆਣ ਕੇ ਜਿਹੜੇ ਸਵੇਰ ਮੁੜ ਕੇ ਆਣ ਕੇ ਘ- ਘੰਟੇ ਦੋ ਘੰਟੇ ਬਾਅਦ ਸਾਰੀ ਸੰਗਤ ਪਿੰਡੋਂ ਆਈ ਆ, ਆਣ ਕੇ ਵੇਖਿਆ ਬਾਬਾ ਜੀ ਬੈਠੇ ਉੱਥੇ ਬੰਦਗੀ ਕਰਨ ਦੇ ਆ।
ਕੀ ਇਹ ਬਾਬਾ ਜੀ ਕੌਣ ਜੀ?
ਬਾਬਾ ਮਸਤ ਰਾਮ ਜੀ।
ਮਸਤ ਰਾਮ ਜੀ, ਜਿਨ੍ਹਾਂ ਦਾ ਉਹ ਸਾਹਮਣੇ ਚਿਰਾਗ ਜਗਦਾ, ਜਿਨ੍ਹਾਂ ਦਾ ਚਿਰਾਗ ਜਗਦਾ।
ਹਾਂਜੀ। ਆ ਆ ਹਾਂਜੀ, ਜਿਹਨਾਂ ਚਿਰਾਗ ਜਿੰਨਾ ਚਿਰਾਗ ਜਾਂਦਾ, ਜਿਨ੍ਹਾਂ ਦੀ ਆ ਆ ਜਗ੍ਹਾ ਬਣੀ ਜਿਹਨਾਂ ਦੀ ਹੁਣ ਸਾਹਮਣੇ।
ਅਸੀਂ ਕਹਿ ਕਹਿ ਸਕਦੇ ਕਿ ਚਿਰਾਗ ਵੀ ਜਗਦੇ ਆ, ਨਾਲੇ ਗੁਰੂ ਮਹਾਰਾਜ ਦਾ ਪ੍ਰਕਾਸ਼ ਵੀ ਹੈ, ਤਾਂ ਕਿਤੇ ਨਾ ਕਿਤੇ ਜਿਹੜਾ ਇੱਥੇ ਪਹੁੰਚਦਾ ਦੋਨਾਂ ਪਾਸੇ ਨਤਮਸਤਕ ਹੋ ਕੇ ਜਾਂਦਾ ਅੱਗੇ।
ਹਾਂ ਹਾਂਜੀ, ਅਸੀਂ ਅੱਸੀ ਦੇ ਲੱਗੇ ਦੇ।
ਅੱਛਾ, ਬਾਹਰ ਜਿਹੜੇ ਪੰਘੂੜੇ ਲੱਗੇ ਨੇ, ਮੇਲਾ ਸਜਾਇਆ ਗਿਆ, ਇਹ ਕਿੰਨੀ ਦੇਰ ਪਹਿਲਾਂ ਸਜਾ ਦਿੱਤਾ ਜਾਂਦਾ ਮੇਲਾ?
ਇਹ ਮੇਲਾ ਤਕਰੀਬਨ ਸੱਤ ਅੱਠ ਦਿਨ ਉਦੋਂ ਤੋਂ ਚੱਲਣ ਦਿਆ। ਇਹ ਅੱਜ ਤਕਰੀਬਨ ਮੇਲਾ ਬਾਰਾਂ ਚੌਦਾਂ ਦਿਨ ਚੱਲਦਾ ਹੈ।
ਯਾਨੀ ਕਿ ਇੰਤਜ਼ਾਰ ਰਹਿੰਦਾ ਹਰ ਇੱਕ ਨੂੰ ਕਿ ਕਦੋਂ ਅਸੀਂ ਆਪਣੇ ਪੰਘੂੜੇ ਲਗਾਣੇ ਆ, ਦੁਕਾਨਦਾਰਾਂ ਨੇ ਦੁਕਾਨਾਂ ਲਗਾਉਣੀਆਂ, ਸੰਗਤ ਨੇ ਵੱਡਾ ਇਕੱਠ ਲੈ ਕੇ ਆਉਣਾ।
ਬਿਲਕੁਲ ਬਿਲਕੁਲ ਜੀ। ਬਹੁਤ ਤੁਸੀਂ ਕੱਲ੍ਹ ਆਣ ਕੇ ਵੇਖਿਓ, ਇੱਥੇ ਤੁਹਾਡੇ ਕੋਲ ਲੰਘਿਆ ਨਹੀਂ ਗਾ ਜਾਣਾ ਇਹਨਾਂ।
ਅੱਛਾ, ਜਦੋਂ ਹੋਲਾ ਹੋਲਾ ਮਹੱਲਾ ਜਦੋਂ ਹੁੰਦਾ, ਕਿਸ ਤਰੀਕੇ ਨਾਲ ਮਨਾਇਆ ਜਾਂਦਾ ਇੱਥੇ? ਫੁੱਲਾਂ ਫੁੱਲਾਂ ਦੇ ਨਾਲ ਜਾਂ ਫਿਰ ਪਰਫਿਊਮ ਦੇ ਨਾਲ ਜਾਂ ਫਿਰ ਰੰਗਾਂ ਦੇ ਨਾਲ, ਕਿਸ ਤਰ੍ਹਾਂ?
ਨਹੀਂ, ਰੰਗਾਂ ਦਾ ਇੱਥੇ ਜਿਹੜੀ ਬਿਲਕੁਲ ਮਨਾਹੀ ਹੈ। ਤੇ ਲੇਕਿਨ ਸਾਨੂੰ ਖਾਲਸੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੋਲਾ ਮਹੱਲਾ ਖੇਡਣ ਵਾਸਤੇ ਆਖਿਆ ਹੈ। ਉਹ ਜੋਸ਼ੀਲੀਆਂ ਵਾਰਾਂ ਢਾਡੀ ਸਿੰਘ ਆਉਣੇ ਆ, ਢਾਡੀ ਸਿੰਘ ਨੇ ਆਪਣੀਆਂ ਵਾਰਾਂ ਕਰਨੀਆਂ, ਕਵੈਸ਼ਰੀ ਸਿੰਘ ਆਉਣੇ ਆ, ਆਪਣਾ ਇਤਿਹਾਸ ਜਿਹੜਾ ਉਹਨਾਂ ਨੇ ਸਾਨੂੰ ਸਰਵਣ ਕਰਾਉਣਾ ਹੈ। ਤੇ ਨਾਲ ਹੋਲੇ ਮਹੱਲੇ ਦਾ ਸਾਡਾ ਇਤਿਹਾਸ ਹੈ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਦੇ ਪਾਇਆ ਪੂਰਿਆਂ ਉੱਤੇ ਚੱਲਣਾ ਹੈ ਅਸੀਂ।
ਤਾਂ ਬਿਲਕੁਲ ਧੰਨਵਾਦ। ਇਹ ਸਨ ਜਿਹੜੇ ਚਾਲੀ ਸਾਲ ਤੋਂ ਇਸ ਗੁਰਦੁਆਰੇ ਦੇ ਵਿੱਚ, ਬੋਹੜੀ ਸਾਹਿਬ ਦੇ ਵਿੱਚ ਆਪਣੀ ਸੇਵਾ ਨਿਭਾਉਂਦੇ ਪਏ ਨੇ। ਤਾਂ ਵੱਡੀ ਗੱਲ ਹੈ ਕਿ ਬੜੇ ਲੋਕਾਂ ਨੂੰ, ਬੜੇ ਸ਼ਰਧਾਲੂਆਂ ਨੂੰ ਪਤਾ ਵੀ ਨਹੀਂ ਹੋਏਗਾ ਕਿ ਇਸ ਜਗ੍ਹਾ ਦੇ ਉੱਤੇ ਬੋਹੜੀ ਸਾਹਿਬ ਗੁਰਦੁਆਰਾ, ਪਰ ਹੁਣ ਜਿਹੜੇ ਸੰਗਤ ਨੂੰ ਨਹੀਂ ਪਤਾ ਉਹ ਵੀ ਹੁਣ ਹੁੰਮ ਹੁਮਾ ਕੇ ਪਹੁੰਚਣ ਦੀਆਂ ਤਿਆਰੀਆਂ ਦੇ ਵਿੱਚ ਹੈ, ਕਿਉਂਕਿ ਜਿਹੜਾ ਇਤਿਹਾਸ ਤੁਹਾਡੇ ਨਾਲ ਅਸੀਂ ਸਾਂਝਾ ਕੀਤਾ, ਜਿਹੜੇ ਦਰਬਾਰ ਦੀ ਫੋਟੋ, ਜਿਹੜੀ ਤਸਵੀਰ, ਜਿਹੜੀ ਪਿਕਚਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਉਹਨੂੰ ਦੇਖਣ ਤੋਂ ਬਾਅਦ ਸ਼ਾਇਦ ਤੁਸੀਂ ਨਹੀਂ ਰਹਿ ਪਾਓਗੇ ਇਸ ਗੁਰਦੁਆਰੇ ਦੇ ਵਿੱਚ ਆਉਣ ਤੋਂ ਬਿਨਾਂ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post punjabi, ਅੰਮ੍ਰਿਤਸਰ।